ਇੱਕ ਗੱਲ ਮੈਨੂੰ ਬੈਠੇ ਨੇ ਸਾਹਮਣੇ ਉਹਨਾਂ ਕਹੀ ਸੀ, ਚਲੋ ਮੈਨੂੰ ਖੁਸ਼ੀ ਹੁੰਦੀ ਏ ਕਿ ਸੰਗਤ ਸੁਣਨ ਤੋਂ ਬਾਅਦ ਜਿਹੜਾ ਯਾਦ ਰੱਖਦਾ ਹੈ। ਇਹ ਕਹਿ ਰਹੇ ਸਨ ਵੀ ਤੁਸੀਂ ਇੱਕ ਦਿਨ ਕਥਾ 'ਚ ਕਿਹਾ ਵੀ ਅੰਦਰ ਦੀ ਜਿਹੜੀ ਚਿੰਤਾ ਹੈ ਉਹਨੂੰ ਦੂਰ ਕਰਨ ਦਾ ਇੱਕ ਤਰੀਕਾ ਹੈ ਕਿ ਰਾਤ ਨੂੰ ਸੌਣ ਲੱਗਿਆਂ ਸ਼ਬਦ ਪੜ੍ਹ ਕੇ ਸੌਂ। ਮੈਂ ਉਹਦੀ ਵਿਆਖਿਆ ਇਹ ਕੀਤੀ ਸੀ, ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਇਹ ਕੀਤੀ ਸੀ। ਇਹ ਸ਼ਲੋਕ ਫਰੀਦ ਸਾਹਿਬ ਦਾ ਹੈ। ਇਹਦਾ ਮਤਲਬ ਹੈ ਰਾਤ ਦਾ ਪਹਿਲਾ ਪਹਿਰ ਅੱਠ ਨੌ ਵਜੇ, ਵੈਸੇ ਪਹਿਰ ਤਿੰਨ ਘੰਟਿਆਂ ਦਾ ਹੁੰਦਾ ਹੈ, ਉੱਠਣ ਦਾ ਪਹਿਰ ਗਰਮੀਆਂ ਸਰਦੀਆਂ 'ਚ ਬਦਲਦਾ ਰਹਿੰਦਾ ਹੈ, ਉਹਨੂੰ ਇਸ ਟਾਈਮ ਨਾਲ ਨਹੀਂ ਵੇਖਣਾ ਆਪਾਂ। ਹਾਂ, ਘੜੀਆਂ ਬਦਲਦੀਆਂ, ਹੁਣ ਟਾਈਮ ਤੁਹਾਡਾ ਵੱਖਰੀ ਹੈ। ਹੁਣ ਕਈ ਵਾਰੀ ਅਸੀਂ ਅੰਮ੍ਰਿਤ ਵੇਲੇ ਦੀ ਗੱਲ ਕਰਨੇ ਨਾ ਜੀ, ਤੇ ਸਾਰੇ ਕਹਿ ਦਿੰਦੇ ਆ ਵੀ ਬਾਰਾਂ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ। ਵਾਹਿਗੁਰੂ ਮੇਲੇ ਉੱਤੇ ਭਾਵੇਂ ਸਾਰੀ ਰਾਤ ਕੋਈ ਬੰਦਗੀ ਕਰੇ, ਅਸਲ 'ਚ ਲੋ ਲੱਗਣ ਤੋਂ ਤਿੰਨ ਘੰਟਾ ਪਹਿਲਾਂ ਦਾ ਸਮਾਂ ਅੰਮ੍ਰਿਤ ਵੇਲਾ ਹੁੰਦਾ ਹੈ। ਇੱਕ ਪਹਿਰ, ਚੌਥਾ ਪਹਿਰ ਸਭਾ ਕੈ ਸਭਾ ਤਿੰਨ ਤਿੰਨ। ਇਹੀ ਕਾਰਨ ਜਿਹੜੀ ਹਰਿਮੰਦਰ ਸਾਹਿਬ ਦੀ ਮਰਿਆਦਾ ਹੈ ਨਾ ਜੀ, ਅੱਜ ਵੀ ਅਸੀਂ ਗੱਲ ਕਰ ਰਹੇ ਸੀ ਵੀ ਦਿੱਲੀ ਬੰਗਲਾ ਸਾਹਿਬ ਦੋ ਵਜੇ ਪ੍ਰਕਾਸ਼ ਹੋ ਜਾਂਦਾ ਨਾ, ਤੇ ਹਰਿਮੰਦਰ ਸਾਹਿਬ ਵਿੱਚ ਪ੍ਰਕਾਸ਼ ਦਾ ਟਾਈਮ ਬਦਲਦਾ ਸਰਦੀ ਤੇ ਗਰਮੀ ਦਾ। ਅਸਲੀ ਉਹ ਮਹਾਰਾਜ ਨੇ ਬਣਾਈ ਜੀ ਮਰਿਆਦਾ ਉੱਥੋਂ ਦੀ, ਗੁਰੂ ਅਰਜਨ ਦੇਵ ਦੇ ਵੇਲੇ ਦਾ ਇਸ ਤਰ੍ਹਾਂ ਨੇਮ ਸੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਬਦ ਹੈ ਕਿ ਪਹਿਲਾ ਪਹਿਰ ਜੇ ਤੁਸੀਂ ਸਿਮਰਨ ਕਰਦਿਆਂ ਸੌਂ ਜਾਓ ਉਹ ਫੁੱਲ ਹੈ। ਹਾਲਾਂਕਿ ਆਪ ਨੂੰ ਪਤਾ ਹੈ ਟੀਕਾਕਾਰ ਇਹਨੂੰ ਦੋ ਅਰਥਾਂ 'ਚ ਲੈਂਦੇ ਨੇ, ਪਹਿਲੇ ਪਹਿਰ ਨੂੰ ਵੱਖਰੇ ਅਰਥ ਕਰਦੇ ਆ, ਪਿਛਲੇ ਦੇ ਵੱਖਰੇ। ਨਹੀਂ, ਕੁਦਰਤ ਦਾ ਇੱਕ ਨੇਮ ਹੈ ਪ੍ਰਕਿਰਤੀ ਦਾ, ਪਹਿਲਾਂ ਫੁੱਲ ਹੁੰਦਾ, ਫੁੱਲ ਤੋਂ ਬਾਅਦ ਫਲ ਬਣਦਾ। ਇੱਕ ਕਟਾਇਲ ਹੈ ਜਿਹਦਾ ਫੁੱਲ ਨਹੀਂ ਨਿਕਲਦਾ, ਬਾਕੀ ਤਕਰੀਬਨ ਤਕਰੀਬਨ ਮੈਂ ਕਹਿ ਰਿਹਾ, ਹੋ ਸਕਦਾ ਹੋਰ ਵੀ ਕੋਈ ਹੋਵੇ। ਪਹਿਲਾਂ ਫੁੱਲ ਹੈ, ਫੁੱਲ ਦਾ ਪ੍ਰੋਸੈਸ ਹੀ ਫਲ ਹੈ। ਇੱਥੇ ਮਹਾਰਾਜ ਨੇ ਕਿਰਪਾ ਕੀਤੀ, ਐਡਾ ਵੱਡਾ ਮਨੋਵਿਗਿਆਨਕ ਨੁਕਤਾ ਦੱਸ ਦਿੱਤਾ ਕਿ ਰਾਤ ਨੂੰ ਪਹਿਲੇ ਪਹਿਰ ਪੈਂਦਿਆਂ ਸ਼ਬਦ ਪੜ੍ਹ ਕੇ, ਸ਼ਬਦ ਸੁਣ ਕੇ, ਬਾਣੀ ਪੜ੍ਹਦੇ ਸੌਂ ਜਾਇਓ। ਤੁਸੀਂ ਕੌਂਸ਼ੀਅਸ ਤੌਰ ਤੇ ਸੁੱਤੇ ਹੋਵੋਗੇ, ਪਰ ਤੁਹਾਡਾ ਪੜ੍ਹਿਆ ਹੋਇਆ ਸਬ ਕੌਂਸ਼ੀਅਸ ਦੇ ਤੌਰ ਤੇ ਬਾਡੀ 'ਚ ਕੰਮ ਕਰੀ ਜਾਏਗਾ। ਸਬ ਕੌਂਸ਼ੀਅਸ ਮਾਈਂਡ ਜਿਹਨੂੰ ਕਹਿੰਦੇ। ਇਹ ਕਾਰਨ ਕਿ ਜਦੋਂ ਕੋਈ ਰਾਤ ਨੂੰ ਕੌਂਸ਼ੀਅਸ ਵਿੱਚ, ਕੌਂਸ਼ੀਅਸ ਸਮਝ ਗਏ, ਸੁਚੇਤ ਮਨ, ਅਚੇਤ ਮਨ ਤੇ ਅਵਚੇਤ ਮਨ। ਹੁਣ ਜਿਹੜਾ ਬੰਦਾ ਕੌਂਸ਼ੀਅਸ ਵਿੱਚ ਸ਼ਬਦ ਪੜ੍ਹ ਕੇ ਸੁੱਤਾ ਹੈ, ਇਹ ਮਤ ਸਮਝੋ ਵੀ ਸ਼ਬਦ ਪੜ੍ਹਦਿਆਂ ਸੌਂ ਗਏ ਜੀ ਹੁਣ ਤੇ ਕੰਮ ਖਤਮ। ਨਹੀਂ, ਕੌਂਸ਼ੀਅਸ ਮਾਈਂਡ ਇੱਕੋ ਦਮ ਆਪਣਾ ਕੰਮ ਬੰਦ ਕਰਕੇ ਉਸ ਸ਼ਬਦ ਨੂੰ ਸਬ ਕੌਂਸ਼ੀਅਸ ਨੂੰ ਦੇ ਦਿੰਦਾ ਹੈ। ਜਿਹੜਾ ਸਬ ਕੌਂਸ਼ੀਅਸ ਉਹ ਸਾਰੀ ਰਾਤ ਬਾਡੀ ਤੇ ਅਸਰ ਕਰੀ ਜਾਂਦਾ ਹੈ। ਜਦੋਂ ਸਵੇਰੇ ਦਿਨ ਚੜ੍ਹਦਾ ਹੈ, ਸੱਚੀ ਮੁੱਚੀ ਉਦੋਂ ਬੰਦਾ ਅੰਦਰੋਂ ਬਿਲਕੁਲ ਹਲਕਾ ਫੁਲਕਾ ਤਰੋ ਤਾਜ਼ਾ ਹੋਇਆ ਹੁੰਦਾ ਹੈ। ਇਹਨੂੰ ਮਹਾਰਾਜ ਕਹਿੰਦੇ ਆ। ਪਰ ਅਮਰੀਕਾ ਬੜਾ ਸੌਖਾ ਹੈ ਜੀ, ਕੈਨੇਡਾ।
ਉੱਥੇ ਤਾਂ ਇੱਥੇ ਮੈਂ ਬੇਨਤੀ ਕਰਾਂਗਾ, ਕੋਈ ਬੰਦਾ ਐਸਾ ਨਹੀਂ ਜੇ ਚਿੰਤਾ ਮੈਂ ਮੈਂ ਬੋਲਣਾ, ਮੈਂ ਕਿਹੜਾ ਚਿੰਤਾ ਤੋਂ ਬਚਿਆ ਹੋਵਾਂਗਾ। ਪਰ ਗੁਰੂ ਸਾਹਿਬ ਨੇ ਗੱਲ ਕਹੀ ਏ, ਇੱਕੋ ਗੱਲ ਮੁਕਾ ਦਿਆਂ, ਇੱਥੇ ਪੀਰ ਵੀ, ਪੈਗੰਬਰ ਵੀ, ਦੇਵ ਸਾਰੇ ਗਿਣ ਦਿੱਤੇ। ਸੰਸਰਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੈ ਕਰ ਆਵੈ ਆਇਆ, ਅਜੇ ਸਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਗੱਲ ਹੀ ਮੁਕਾ ਦਿੱਤੀ, ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਉਸ ਦੁੱਖ ਨੂੰ ਅਮਰੀਕਾ ਕੈਨੇਡਾ ਮੈਂ ਤਾਂ ਕਹਿ ਰਿਹਾ, ਉੱਥੇ ਰਾਤ ਹੁੰਦੀ ਏ, ਇੰਡੀਆ 'ਚ ਦਿਨ ਹੁੰਦਾ, ਇਸ ਤਰ੍ਹਾਂ ਨਾ। ਜਦੋਂ ਰਾਤ ਨੂੰ ਸੌਣ ਲੱਗਿਆ, ਇੱਥੇ ਕੁਝ ਹੋ ਸਕਦਾ, ਰਾਤ ਨੂੰ ਸੌਣ ਲੱਗਿਆਂ ਦਰਬਾਰ ਸਾਹਿਬ ਲਾ ਦਿਓ, ਸ਼ਬਦ ਸੁਣਦੇ ਸੁਣਦੇ ਸੌਂ ਜਾਓ। ਗੁਰਮੁਖੋ, ਮੈਂ ਗੁਰੂ ਸਾਹਿਬ ਦੇ ਭਾਵਨੀ 'ਚ ਜਦੋਂ ਤੁਸੀਂ ਪਾਸਾ ਬਦਲੋਗੇ, ਕੰਨ 'ਚ ਆਵਾਜ਼ ਪਏਗੀ, ਬਾਡੀ ਤੁਹਾਡੀ ਨਿਊਜ਼ੀਲੈਂਡ ਪਈ ਹੋਵੇਗੀ, ਸੁਰਤ ਨੂੰ ਇੱਕੋ ਦਮ ਗੁਰੂ ਰਾਮਦਾਸ ਦੀ ਹਜ਼ੂਰੀ ਮਿਲ ਜਾਏਗੀ। ਕਿਉਂਕਿ ਪਰੇਸ਼ਾਨੀ ਤੇ ਸਾਰੀ ਮਨ ਦੀ ਹੈ ਨਾ। ਮਨ ਅਰੋਗ ਤੇ ਬਾਡੀ ਰੋਗ ਵਾਲੀ ਬੰਦਾ ਖੇਚਲ ਜਾਂਦਾ। ਜੇ ਮਨ ਰੋਗੀ ਹੋ ਜਾਏ ਤੇ ਤੰਦਰੁਸਤ ਸਰੀਰ ਵੀ ਡਿੱਗ ਪੈਂਦਾ ਹੈ। ਇਸ ਕਰਕੇ ਜਿਹੜਾ ਤੁਸੀਂ ਮੈਨੂੰ ਇਹ ਕਿਹਾ, ਮੈਂ ਫਿਰ ਬੇਨਤੀ ਕਰਾਂਗਾ, ਇਹ ਕਹਿ ਰਹੇ ਸਨ ਬਜ਼ੁਰਗ ਵੀ ਇੱਕ ਦਿਨ ਇੱਕ ਮੁਸਲਮਾਨ ਵੀ ਸਾਡੇ ਨਾਲ ਹੁੰਦਾ, ਉਹਨੂੰ ਅਸੀਂ ਦੱਸਿਆ ਸ਼ਬਦ ਸੱਚ ਇਹ ਵੇ, ਰਾਤ ਨੂੰ ਸੌਣ ਲੱਗਿਆ, ਇਸੇ ਕਾਰਨ ਕਿ ਸਾਡੇ ਬਾਕੀ ਨਿਤਨੇਮ ਵਿੱਚ ਸੋਹਿਲਾ ਸਾਹਿਬ ਸੌਣ ਲੱਗਿਆਂ ਲਿਖਿਆ ਹੈ, ਟਾਈਮ ਨਹੀਂ ਲਿਖਿਆ, ਕਿਉਂਕਿ ਨੀਂਦ ਵਿੱਚ ਜਪਦਿਆਂ ਜਪਦਿਆਂ ਸੌਂ ਜਾਓ। ਗੁਰਮੁਖੋ, ਇਹ ਤਜਰਬਾ ਕਰਿਓ ਸਾਰੇ, ਰਾਤ ਨੂੰ ਸੌਂ, ਜੋ ਕੋਈ ਦੇਖਣਾ, ਜੋ ਕੁਝ ਪੜ੍ਹਨਾ ਕਰੀਏ ਕੀ, ਰਾਤ ਨੂੰ ਤਾਂ ਮੂਰਤਾਂ ਸ਼ੂਰਤਾਂ ਦੇਖ ਕੇ ਬੰਦਾ ਸੌਂਦਾ, ਖਬਰਾਂ ਖੁਬਰਾਂ ਪੜ੍ਹ ਕੇ, ਤੇ ਰਾਤ ਨੂੰ ਫਿਰ ਸੁਪਨਿਆਂ 'ਚ ਉੱਥੇ ਤੁਰਿਆ ਫਿਰਦਾ। ਜਦੋਂ ਵੀ ਪੈਣਾ ਸ਼ਬਦ ਨੂੰ, ਕੱਲ੍ਹ ਵੀ ਇੱਥੇ ਮੈਂ ਕਿਹਾ ਸੀ ਵੀ ਕਹਿੰਦੇ ਨੇ ਵੀ ਸ਼ਬਦ ਇੱਥੋਂ ਤੱਕ, ਹੁਣ ਨੈੱਟ ਦਾ ਇੰਨਾ ਜ਼ਰੀਆ, ਤੁਸੀਂ ਕੋਈ ਵੀ ਨਾ ਸੁਣਨ ਵਾਲਾ ਹੋਵੋ, ਘਰ ਕੀਰਤਨ ਲਗਾਤਾਰ ਚੱਲਦਾ ਰਹਿਣ ਦਈਏ। ਇਹ ਵੀ ਕਹਿਣਗੇ ਨਾ ਜੀ ਕੋਈ ਸੁਣਨ ਵਾਲੀ ਕੋਈ ਨਹੀਂ, ਉਹ ਕਲਾਸ ਹੈ ਕੋਈ ਵੀ ਵਿਦਿਆਰਥੀ ਆਉਣਗੇ, ਸ਼ਬਦ ਦਾ ਔਰਾ ਇੰਨਾ ਜ਼ਬਰਦਸਤ ਹੈ। ਹੁਣ ਅਗਲੇ ਕਹਿਣਗੇ ਜੀ ਟੇਪਾਂ ਨਾਲ ਕੀ ਹੋ ਜਾਂਦਾ, ਬੜੇ ਸਵਾਲ ਨੇ ਨਾ ਵੀ ਇਹ ਨੈੱਟ ਤੋਂ ਚੱਲੇਗਾ। ਆ ਨਿੱਕਾ ਜਿਹਾ ਦੋ ਸਾਲ ਦਾ ਨਿਆਣਾ ਨਾ, ਢਾਈ ਸਾਲ ਦਾ, ਉਹਦੇ ਕੋਲ ਕਿਤੇ ਗਾਣਾ ਲਾ ਦਿਓ, ਉਹ ਨੱਚਣ ਲੱਗ ਪੈਂਦਾ ਮਾਂ ਦੀ ਗੋਦ 'ਚ, ਤੇ ਗਾਣਾ ਗਾਉਣ ਵਾਲਾ ਤੇ ਮਰ ਗਿਆ ਬੜੀ ਦੇਰ ਦਾ। ਸਿਰਫ ਸਾਊਂਡ, ਸਿਰਫ ਨਾਦ ਉਹਦੇ ਕੰਨਾਂ 'ਚ ਪਏ ਤੇ ਉਹਦੀ ਬਾਡੀ ਹਰਕਤ ਕਰਦੀ ਹੈ। ਅੱਜ ਵੀ ਗਾਣਾ ਸੁਣ ਕੇ ਬੰਦੇ ਸਰੂਰ ਚਲੇ ਜਾਂਦੇ ਆ, ਕਈ ਆਪਣਾ ਸਰੂਰ ਉਹਨਾਂ ਦਾ ਹੁੰਦਾ। ਪਰ ਗੁਰਮੁਖੋ, ਜੇ ਦੁਨੀਆ ਦੇ ਸ਼ਬਦ ਗੀਤ ਕੋਈ ਸੁਣਦਾ ਹੈ, ਸਰੀਰ 'ਚ ਮਨ 'ਚ ਉਥਲ ਪੁਥਲ ਹੁੰਦੀ ਏ, ਤੇ ਜਦੋਂ ਬਾਬੇ ਦਾ ਸ਼ਬਦ ਸੁਣਾਂਗੇ ਨਾ, ਜਿਸ ਕਮਰੇ 'ਚ ਨਿਰੰਤਰ ਸ਼ਬਦ ਚੱਲੇਗਾ, ਉਹਦੀਆਂ ਵੇਵਜ਼ ਉੱਥੇ ਅਸਰ ਜ਼ਰੂਰ ਕਰਨਗੀਆਂ। ਮੈਂ ਕਿਹਾ ਤਜਰਬਾ ਕਰਕੇ ਦੇਖੋ, ਬਾਅਦ 'ਚ ਫਿਰ ਗੱਲ ਕਰਾਂਗੇ ਜਦੋਂ ਫਿਰ ਮੌਕਾ ਮਿਲੇ। ਗੁਰੂ ਸਾਹਿਬ ਨੇ ਸ਼ਬਦ ਵਰਤਿਆ ਅਖੀਰ ਤੇ, ਕਹਿਣ ਲੱਗੇ ਕਿ ਖਾਕ ਹੈ, ਹਾਏ ਅੱਖਰ ਰਾਹੀਂ ਸਮਾਪਤੀ ਆਪਾਂ ਕਰਨ ਲੱਗੇ। ਮਹਾਰਾਜ ਕਹਿੰਦੇ ਆ ਕਿ ਖਾਕ ਹੈ ਹੋਰ ਨਾ ਕੋਈ ਦਾਤਾ, ਜੀਵ ਉਪਾਏ ਜਿਨ ਰਿਜ਼ਕ ਦੀਆ। ਕੋਈ ਹੋਰ ਦਾਤਾ ਨਹੀਂ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਮਹਾਰਾਜ ਕਹਿੰਦੇ ਆ ਕੋਈ ਹੋਰ ਦਾਤਾ ਨਹੀਂ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਮਹਾਰਾਜ ਕਹਿੰਦੇ ਆ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ ਖਾਹ ਹੈ ਹੋਰ ਨਾ ਕੋਈ ਦਾਤਾ, ਜੀਵ ਉਪਾਇ ਜਿਨ ਰਿਜ਼ਕ ਦਿਆ। ਮਹਾਰਾਜ ਕਹਿੰਦੇ ਤੁਸੀਂ ਫਿਰ ਕਰੋ ਕੀ ਸਿੱਖੋ, ਹਰ ਨਾਮ ਧਿਆਵੋ, ਜਿਹਨੇ ਰਿਜ਼ਕ ਦਿੱਤਾ ਉਹਦਾ ਨਾਮ ਧਿਆਵੋ, ਹਰ ਨਾਮ ਸਮਾਵੋ, ਧਿਆਉਂਦਿਆਂ ਧਿਆਉਂਦਿਆਂ ਨਾਮ ਵਿੱਚ ਸਮਾ ਜਾਓਗੇ, ਟਿਕ ਜਾਓਗੇ। ਅਨ ਦਿਨ ਲਾਹਾ ਹਰ ਨਾਮ ਲਿਆ, ਦਿਨ ਰਾਤ ਦਾ ਲਾਹਾ ਨਾਮ ਲਵੋ।